ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜਗਰਾਉਂ ਮੇਲੇ ਤੇ। ਠੀਕ ਹੈ ਜੀ, ਆਹ ਹੈਗਾ ਗੇਟ ਜਿੱਥੋਂ ਦੀ ਐਂਟਰੀ ਹੋਊਗੀ। ਐਂਟਰੀ ਹਜੇ 10 ਵਜੇ ਹੋਣੀ ਹੈ ਤੇ ਉਸ ਜਦੋਂ ਅੱਡੇ ਤੇ ਆਏ ਸੀ ਤਾਂ ਉੱਥੋਂ 1.5 ਕਿਲੋਮੀਟਰ ਪੈਂਦਾ। ਪਿਛਲੀ ਵਾਰ ਨਾਲੋਂ ਇਸ ਵਾਰ ਗੇਟ ਦੀ ਐਂਟਰੀ, ਜਿਹੜਾ ਐਂਟਰੀ ਗੇਟ ਬਣਾਇਆ, ਬਹੁਤ ਸੋਹਣਾ ਬਣਾਇਆ। ਪਿਛਲੀ ਵਾਰ ਇੰਨਾ ਕੁਛ ਨਹੀਂ ਸੀਗਾ, ਸਿੰਪਲ ਜਿਹਾ ਸੀਗਾ ਗੇਟ, ਪਰ ਇਸ ਵਾਰ ਰੈਨੋਵੇਟ ਬਹੁਤ ਵਧੀਆ ਕੀਤਾ। PDFA International Dairy and Agri Expo 2026। 10 ਵਜੇ ਤੱਕ ਹਜੇ ਸਾਡੇ ਕੋਲੇ 9 ਕੁ ਵਜੇ ਆ, 10 ਵਜੇ ਐਂਟਰੀ ਹੋਣੀ ਆ। ਫਿਰ ਤੁਹਾਨੂੰ ਅੰਦਰ ਦਿਖਾਵਾਂਗੇ ਕੀ ਕੀ ਐਗਜੀਬਿਸ਼ਨ ਲੱਗੇ ਹੋਏ ਆ ਕੰਪਨੀਆਂ ਦੇ। ਜਿੰਨਾ ਟਾਈਮ ਐਂਟਰੀ ਗੇਟ ਨਹੀਂ ਖੁੱਲ੍ਹਦਾ, ਓਨਾ ਟਾਈਮ ਆਪਾਂ ਪੀਵਾਂਗੇ ਚਾਹ ਤੇ ਨਾਲ ਪਕੌੜੇ। ਠੀਕ ਹੈ ਜੀ, ਆਰਡਰ ਕਰਤੇ, ਜਦੋਂ ਆ ਕੇ ਤੁਹਾਨੂੰ ਦਿਖਾਵਾਂਗੇ। ਐਂਟਰੀ ਆਪਣੀ ਹੋ ਗਈ ਤੇ ਦਿਖਾਉਣਾ ਤੁਹਾਨੂੰ ਅੰਦਰ ਦਾ ਵਿਊ। ਸਭ ਤੋਂ ਪਹਿਲਾਂ ਮੇਨ ਫਲਕਸ ਲੱਗੀ ਹੈ, ਜਿੱਥੇ ਗਾਵਾਂ ਤੇ ਵੱਛੀਆਂ ਬਣਾਈਆਂ ਗਈਆਂ। ਬਾਕੀ PDF ਦਾ ਝੰਡਾ। ਸਵਾਗਤ ਹੈ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ। ਠੀਕ ਹੈ ਜੀ, ਤੇ ਨਵੇਂ ਵੀਡੀਓ ਦੇਖ ਰਹੇ ਆ, ਉਹ ਵੀ ਸਬਸਕ੍ਰਾਈਬ ਕਰ ਲੈਣ। ਇਹ ਅੰਦਰ ਦਾ ਵਿਊ ਹੈ ਜੀ ਆਪਣੇ PDF ਮੇਲੇ ਦਾ। ਸਭ ਤੋਂ ਪਹਿਲਾਂ ਇੱਥੇ ਮਸ਼ੀਨਰੀ ਆਊਗੀ, ਮਸ਼ੀਨਰੀ ਤੋਂ ਬਾਅਦ ਉਧਰ ਬੈਕ ਸਾਈਡ ਦੀ ਪਸ਼ੂ ਮੇਲਾ ਜਿਹੜਾ, ਉਧਰ ਜਾਵਾਂਗੇ। ਇਹ ਪਹਿਲੀ ਐਗਜੀਬਿਸ਼ਨ ਹੈ, ਠੀਕ ਹੈ। ਇਹ ਹੈਗੀ ਆ ਮੱਕੀ ਕੱਟਣ ਵਾਲੀ ਮਸ਼ੀਨ। ਉਸ ਜਿਵੇਂ ਜਿਵੇਂ ਅੱਗੇ ਚੱਲਾਂਗੇ, ਤੁਹਾਨੂੰ ਦਿਖਾਈ ਚੱਲਾਂਗੇ। ਹਜੇ ਇੰਨੀ ਭੀੜ ਨਹੀਂ ਹੈਗੀ, ਕਿਉਂਕਿ ਇਹ ਅਸਲੀ ਟਾਈਮ ਇਹਦਾ 11 ਕੁ ਵਜੇ ਦਾ ਹੁੰਦਾ ਤੇ ਹਜੇ 9:30 ਦਾ ਟਾਈਮ ਹੈ। ਅੱਜ ਐਂਟਰੀ ਵੀ ਅੱਧਾ ਘੰਟਾ ਪਹਿਲਾਂ ਕਰਤੀ ਇਹਨਾਂ ਨੇ, ਕੱਲ੍ਹ 10 ਵਜੇ ਐਂਟਰੀ ਸ਼ੁਰੂ ਹੋਈ ਸੀ। ਇੱਧਰ ਆ ਪਸ਼ੂਆਂ ਵਾਸਤੇ ਪੱਖੇ ਤੇ ਮੈਟ ਦੀ ਐਗਜੀਬਿਸ਼ਨ ਲੱਗੀ ਹੋਈ ਹੈ। ਵਿਸ਼ਵਕਰਮਾ ਐਗਰੀਕਲਚਰ ਡੇਅਰੀ ਪਲਾਂਟ। ਇਹ ਡੇਅਰੀ ਦੇ ਰਿਲੇਟਡ ਕੋਈ ਵੀ ਕੰਪੋਨੈਂਟ ਲੈਣਾ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇੱਧਰ ਵੀ ਡੇਅਰੀ ਦੀਆਂ ਦੁਕਾਨਾਂ, ਕੋਈ ਵੀ ਚੀਜ਼ ਲੈ ਸਕਦੇ ਹੋ ਤੁਸੀਂ।
ਇੱਧਰ ਹੈਗੇ ਜਨਰੇਟਰ, ਸੇਖੋਂ ਇੰਦਰਪਾਲ। ਜਨਰੇਟਰ ਨੂੰ ਗੇੜਾ ਪਾ ਕੇ ਦਿਖਾ ਰਹੇ ਆ ਉਹ ਕਿਸਾਨਾਂ ਨੂੰ। ਠੀਕ ਹੈ ਜੀ। ਜਿਵੇਂ ਆਹ ਇੰਜਨ ਪਿਆ, ਇਹ 18 HP ਦਾ ਇੰਜਨ ਹੈ ਜੀ। ਠੀਕ ਹੈ, ਸੈਲਫ ਸਟਾਰਟ ਹੈ ਤੇ 1,80,000 ਦੀ ਇਹਦੀ ਕੀਮਤ ਹੈ। 15,000 ਇਹਨੂੰ ਡਿਸਕਾਊਂਟ ਦਿੰਦੇ ਆ ਜੀ। ਤੇ 1.65 ਦਾ ਰਹਿ ਗਿਆ ਇਹ। ਇਦਾਂ ਹੀ ਵੱਖਰੇ ਵੱਖਰੇ ਤਰ੍ਹਾਂ ਦੇ। ਇੱਧਰ ਮਹਿੰਦਰਾ ਦਾ ਇੰਜਨ ਲੱਗਿਆ ਹੋਇਆ ਇੰਜਨ। ਬਾਈ ਹਜੇ ਕੰਮ ਸਟਾਰਟ ਕਰੀ ਜਾਂਦੇ ਆ। ਉਸ ਤੋਂ ਬਾਅਦ ਸਾਹਮਣੇ ਆ ਫਾਰਮ ਟਰੈਕ ਵਾਲਿਆਂ ਦਾ ਐਗਜ਼ੀਬਿਸ਼ਨ। ਇਹ ਬਹੁਤ ਵੱਡਾ ਸੈੱਟ ਲਾਇਆ ਹੋਇਆ ਇਸ ਵਾਰ, ਪਿਛਲੀ ਵਾਰ ਛੋਟੇ ਜਿਹੇ ਥਾਂ 'ਚ ਸੀ। ਉਸ ਤੋਂ ਬਾਅਦ ਮੈਸੀ ਦੇ ਨਾਲ ਤੇ ਇੱਧਰ ਟਾਇਰਾਂ ਦੀ ਮਸ਼ਹੂਰੀ ਵੀ ਇਸ ਵਾਰ ਕੀਤੀ ਵੀ ਹੈ, BKT tyre. ਤੇ ਮੈਸੀ ਵਾਲਿਆਂ ਨੇ ਸੈਲਫਾਂ ਮਾਰਤੀਆਂ, ਪਤਾ ਲੱਗ ਗਿਆ ਵੀ ਹੁਣ ਮੇਲਾ ਵਧਣ ਲੱਗ ਗਿਆ, ਤਾਂ ਕਰਕੇ ਸੈਲਫਾਂ ਮਾਰ ਕੇ ਸਟਾਰਟ ਕਰਕੇ ਰੱਖਤੇ ਇੱਕ ਵਾਰ। ਇੱਥੇ ਹਰ ਇੱਕ ਬ੍ਰਾਂਡ ਦੀ ਤੁਹਾਨੂੰ ਮੱਕੀ ਦੀ ਮਸ਼ੀਨ ਤਾਂ ਜ਼ਰੂਰ ਮਿਲੂਗੀ।
ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਤਾਂ ਕਿ ਆਪਾਂ ਅਗਲੀ ਵੀਡੀਓ ਵੀ ਪਾ ਸਕੀਏ ਤੇ ਉਹਦੇ ਵਿੱਚ ਅਗਲੀਆਂ ਆਪਣੀਆਂ ਜਿੰਨੀਆਂ ਵੀ ਐਗਜੀਬਿਸ਼ਨ ਲੱਗੀਆਂ ਵੀਆਂ ਸਾਰੀਆਂ ਦਿਖਾ ਸਕੀਏ। ਠੀਕ ਹੈ ਜੀ, ਧੰਨਵਾਦ।